ਇੱਕ ਹੰਸ ਤੇ ਹੰਸਣੀ ਕਿਤੇ ਦੂਰ ਉਡਾਰੀ ਮਾਰ ਚੱਲੇ ਸੀਗੇ, ਰਸਤੇ 'ਚ ਰਾਤ ਪੈ ਗਈ ਤਾਂ ਹੰਸ ਨੇ ਕਿਹਾ ਐਸ ਬੋਹੜ ਤੇ ਰਾਤ ਕੱਟ ਲੈਂਦੇ ਆ। ਉਸ ਬੋਹੜ ਤੇ ਬਹਿ ਗਏ। ਬੜਾ ਆਲੇ ਦੁਆਲੇ ਸੁੰਨ ਸਰਾਂ ਉਜਾੜ ਬੋਹੜ। ਉਹ ਕਹਿੰਦੀ, ਹੰਸਣੀ ਕਹਿੰਦੀ, ਹੰਸ ਜੀ, ਇਸ ਇਲਾਕੇ 'ਚ ਇੰਨਾ ਉਜਾੜ ਕਿਉਂ ਹੈ? ਉਹ ਹੰਸ ਕਹਿੰਦਾ, ਇਹ ਇੱਥੇ ਉੱਲੂਆਂ ਦਾ ਵਾਸਾ ਹੋਣਾ, ਉੱਲੂ ਰਹਿੰਦੇ ਹੋਣੇ ਇੱਥੇ, ਇਹ ਉੱਲੂਆਂ ਕਰਕੇ ਉਜਾੜ ਆ, ਉੱਲੂ ਉਜਾੜ ਭਾਲਦੇ। ਕੁਦਰਤੀ ਥੱਲੇ ਵਾਲੀ ਟਾਹਣੀ ਤੇ ਉੱਲੂ ਬੈਠਾ ਸੀ ਇੱਕ, ਉਹਨੇ ਸੁਣ ਲਿਆ, ਕਹਿੰਦਾ ਮੇਰੇ ਵਿਰੁੱਧ ਹੀ ਬੋਲੀ ਜਾਂਦਾ ਯਾਰ ਇਹ। ਤੇ ਕਹਿੰਦਾ ਉੱਲੂਆਂ ਕਰਕੇ ਹੁੰਦਾ ਜੇ ਤਾਂ ਉੱਲੂ, ਜਿੱਥੇ ਉੱਲੂ ਵਸਦੇ ਨੇ ਉਜਾੜ ਹੈ ਉੱਥੇ। ਸਵੇਰ ਨੂੰ ਜਦੋਂ ਉੱਡਣ ਲੱਗੇ, ਉੱਲੂ ਨੇ ਰੋਕ ਲਿਆ, ਕਹਿੰਦਾ ਇੱਕ ਮਿੰਟ ਇੱਥੇ ਆਓ। ਕਹਿੰਦਾ ਮੇਰੀ ਘਰ ਵਾਲੀ ਨੂੰ ਕਿੱਥੇ ਲੈ ਕੇ ਚੱਲੇ ਆ? ਉਹ ਕਹਿੰਦਾ ਕੀ ਮਤਲਬ? ਕਹਿੰਦਾ ਜਿਹੜੀ ਤੇਰੇ ਨਾਲ ਹੈ ਮੇਰੀ ਘਰ ਵਾਲੀ ਹੈ। ਉਹ ਕਹਿੰਦਾ ਮੈਂ ਹੰਸ ਹਾਂ, ਹੰਸਣੀ ਹੈ, ਤੂੰ ਉੱਲੂ ਹੈ। ਨਾ, ਮੇਰੀ ਘਰ ਵਾਲੀ ਹੈ। ਉਹ ਕਹਿੰਦਾ ਸਾਬਤ ਕਰ। ਕਹਿੰਦਾ ਪੰਚਾਇਤ ਬੁਲਾ ਲੈਂਦੇ ਆ। ਪੰਚਾਇਤ ਬੁਲਾ ਲਈ ਜੀ। ਘੋਗੜ ਸਰਪੰਚ ਸੀਗਾ ਜੀ ਤੇ ਲੂੰਬੜੀ ਹੋਰੀ ਮੈਂਬਰ ਸੀਗੇ ਜੀ, ਕਾਂ ਹੋਰੀ ਵੀ ਹੈਗੇ ਸੀਗੇ ਜੀ ਵਿੱਚ ਹੀ। ਤੇ ਰੌਲਾ ਪੈ ਗਿਆ ਵੀ ਦੱਸੋ ਇਹ ਇਹਦੀ ਘਰ, ਉਹ ਕਹਿੰਦਾ ਮੇਰੀ ਘਰ ਵਾਲੀ ਹੈ ਜੀ, ਦੇਖੋ ਸਾਡਾ ਰੰਗ ਸਾਡੇ ਖੰਭ ਇੱਕੋ ਜਿਹੇ ਨੇ, ਇਹਦੀ ਘਰ ਵਾਲੀ ਕਿਵੇਂ ਹੋ ਗਈ ਇਹ? ਉਹ ਕਹਿੰਦਾ ਵੀ ਗੱਲ ਤਾਂ ਤੇਰੀ ਸਹੀ ਹੈ, ਹੈਗੀ ਤਾਂ ਇਸ ਹੰਸ ਦੀ ਘਰ ਵਾਲੀ ਹੈ। ਇੰਨੇ ਨੂੰ ਕਾਂ ਨੇ ਮਾਰਤਾ ਕੰਨ 'ਚ ਫੂਕ। ਉਹ ਕਹਿੰਦਾ ਮਹਾਰਾਜ ਜੀ, ਹੈਗੀ ਤਾਂ ਉਸੇ ਦੀ ਹੈ, ਪਰ ਤੁਸੀਂ ਇਹ ਦੇਖੋ ਵੀ ਕਿੰਨੀ ਸੋਹਣੀ ਹੈ ਇਹ, ਆਪਣੇ ਹਲਕੇ 'ਚ ਇਲਾਕੇ 'ਚ ਆਈ ਹੋਈ ਹੈ, ਰੋਜ਼ ਇੱਥੇ ਉੱਡਿਆ ਕਰੂਗੀ, ਆਪਾਂ ਦੇਖਿਆ ਕਰਾਂਗੇ। ਇਹਨੇ ਹੁਣ ਲੈ ਕੇ ਭੱਜ ਜਾਣਾ, ਉਦੋਂ ਮੁੜ ਕੇ ਆਪਾਂ ਨੇ ਕੋਲ ਕੀ ਰਹਿ ਜਾਣਾ, ਆਹੀ ਰਹਿ ਜਾਵਾਂਗੇ। ਕਹਿੰਦਾ ਕਿ ਇਹਨੂੰ ਉੱਲੂ ਦੀ ਡਿਕਲੇਅਰ ਕਰ ਦਿਓ। ਉਹ ਕਹਿੰਦਾ ਠੀਕ ਹੈ ਜੀ, ਇਹ ਤਾਂ ਉੱਲੂ ਦੀ ਘਰ ਵਾਲੀ ਹੈ। ਚਲੋ ਜੀ, ਫੈਸਲਾ ਹੋ ਗਿਆ, ਉੱਲੂ ਦੀ ਘਰ ਵਾਲੀ। ਹੰਸ ਨੂੰ ਬੜਾ ਦੁੱਖ ਲੱਗਿਆ। ਹੰਸ ਉੱਡਣ ਲੱਗਿਆ ਤਾਂ ਉਹਨੂੰ ਉੱਲੂ ਕਹਿੰਦਾ ਆ ਜਾ ਇੱਧਰ ਆ, ਲੈ ਜਾ ਆਪਣੀ ਘਰ ਵਾਲੀ ਨੂੰ। ਉਹ ਕਹਿੰਦਾ ਵੀ ਯਾਰ ਕਮਾਲ ਹੈ, 2 ਘੰਟੇ ਤਾਂ ਡਿਬੇਟ ਚ ਲੰਘ ਗਏ ਆਪਣੇ, ਉਹ ਕਹੀ ਗਿਆ ਮੇਰੀ ਘਰ ਵਾਲੀ ਹੈ, ਹੁਣ ਕਹਿੰਦਾ ਤੂੰ ਲੈ ਜਾ ਆਪਣੀ ਘਰ ਵਾਲੀ ਨੂੰ। ਕਹਿੰਦਾ ਮੈਂ ਕੋਈ ਇਦਾਂ ਦੀ ਕੋਈ ਤੈਨੂੰ ਬੇਇੱਜ਼ਤੀ ਨਹੀਂ ਕਰਨੀ ਸੀ, ਕੁਛ ਨਹੀਂ, ਰਾਤ ਮੈਂ ਸੁਣਿਆ ਸੀ ਤੇਰਾ, ਕਹਿੰਦਾ ਜਿਹੜਾ ਤੂੰ ਬੋਹੜ ਤੇ ਬੈਠਾ ਬੋਲੀ ਜਾਂਦਾ ਸੀ ਵੀ ਉੱਲੂਆਂ ਕਰਕੇ ਉਜਾੜ ਹੁੰਦਾ। ਕਹਿੰਦਾ ਮੈਂ ਤੈਨੂੰ ਇਹ ਦੱਸਣਾ ਸੀ, ਉਜਾੜ ਉੱਲੂਆਂ ਕਰਕੇ ਨਹੀਂ ਹੁੰਦਾ, ਜਿੱਥੇ ਇਹੋ ਜਿਹੀਆਂ ਪੰਚਾਇਤਾਂ ਹੋਣ ਉੱਥੇ ਉਜਾੜ ਹੁੰਦਾ ਹੈ। ਸੋ ਇਹ ਇਹੋ ਜਿਹੀਆਂ ਪੰਚਾਇਤਾਂ ਚੁਣਿਓ ਇਹਨਾਂ ਜਿੱਥੇ ਉਜਾੜ ਪੈ ਜੇ, ਜਿਹੜੀਆਂ ਉਜਾੜ ਪਾਉਂਦੀਆਂ ਹੋਣ। ਤੇ ਪੰਚਾਇਤ ਚੰਗੀ ਹੈ ਤਾਂ ਪਿੰਡ ਤਰੱਕੀ ਕਰ ਜਾਂਦਾ। ਅਜੇ ਗਲਤੀਆਂ ਹੋਈਆਂ ਸੀ ਕਿ ਜਦੋਂ ਫੋਰਡ ਨੇ ਪਹਿਲੀ ਕਾਰ ਬਣਾਈ ਸਰ, ਤੁਹਾਨੂੰ ਪਤਾ ਕੀ ਗਲਤੀ ਰਹਿ ਗਈ? ਪਹਿਲੀ ਕਾਰ ਬਣਾਈ ਜਦੋਂ ਫੋਰਡ ਨੇ, ਅਮਰੀਕਾ ਦੀ ਕੰਪਨੀ, ਬੈਕ ਗੇਅਰ ਲਾਉਣਾ ਭੁੱਲ ਗਈ ਜੀ। ਜਦੋਂ ਫਿਰ ਪਤਾ ਲੱਗਿਆ ਬੈਕ ਵੀ ਹੋਣਾ ਹੁੰਦਾ ਨੇ, ਫਿਰ ਸਾਰੀਆਂ ਗੱਡੀਆਂ ਰੀਕਾਲ ਕੀਤੀਆਂ ਜੀ, ਫਿਰ ਦੁਬਾਰਾ ਬੈਕ ਗੇਅਰ ਲਾ ਕੇ, ਹੈਨਾ। ਉਹ ਕਈ ਵਾਰੀ ਇਹੋ ਜਿਹੀਆਂ ਵੀ ਇੰਜੀਨੀਅਰ ਤੋਂ ਗਲਤੀਆਂ ਹੋ ਜਾਂਦੀਆਂ ਨੇ। ਉੱਥੇ ਵੀ ਆਉਂਗੇ, ਉੱਥੇ ਵੀ ਬਾਜਵਾ ਸਾਹਿਬ ਨੇ ਕਹਿਣਾ ਇਹਦੀ ਮੰਜੀ ਚੱਕ ਕੇ ਹੁਣ ਸਤੌਜ ਛੱਡ ਕੇ ਆਉਣਗੇ। ਹਜੇ ਉਹ ਵੀ ਪਈਆਂ ਪਈਆਂ, ਬੜੇ ਮੌਕੇ ਮਿਲਣਗੇ।